ਤੁਸੀਂ ਦੇਖ ਰਹੇ ਹੋ Jan Shakti News Punjab, ਮੈਂ ਹਰਪ੍ਰੀਤ ਖੰਨਾ। ਲੋਕ ਸਭਾ ਹਲਕਾ ਲੁਧਿਆਣਾ ਤੋਂ ਕਾਂਗਰਸੀ ਉਮੀਦਵਾਰ ਰਾਜਾ ਵੜਿੰਗ ਨੇ ਅੱਜ ਜਗਰਾਉਂ ਵਿਖੇ ਵੱਖ-ਵੱਖ ਵਾਰਡਾਂ ਦੇ ਵਿੱਚ ਚੋਣ ਪ੍ਰਚਾਰ ਕੀਤਾ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ। ਕੀ ਕਹਿਣਾ ਵਾ ਉਹਨਾਂ ਦੇ ਜਿਹੜੇ ਕਾਂਗਰਸੀ ਵਰਕਰ ਸੀ, ਹਲਕਾ ਇੰਚਾਰਜ ਜਗਰਾਉਂ ਤੋਂ ਜਗਤਾਰ ਸਿੰਘ ਜੱਗਾ ਹਿੱਸੋਵਾਲ, ਸੋਨੀ ਗਾਲਬ ਜੀ ਅਤੇ ਰਾਜਾ ਵੜਿੰਗ ਦਾ ਕੀ ਕਹਿਣਾ।
ਬਹੁਤ ਹੀ ਸਤਿਕਾਰਯੋਗ ਜਗਰਾਉਂ ਦੇ ਮੇਰੀਆਂ ਮਾਵਾਂ, ਬਹੁਤ ਹੀ ਸਤਿਕਾਰਯੋਗ ਸਾਡੇ ਬਜ਼ੁਰਗ, ਨੌਜਵਾਨ ਵੀਰ, ਬੱਚੇ, ਸਾਡੀਆਂ ਭੈਣਾਂ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਾਮ ਰਾਮ, ਨਮਸਤੇ, ਸਤਿ ਸ੍ਰੀ ਅਕਾਲ, ਸਲਾਮ ਵਾਲੇਕਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਹੁਤ ਹੀ ਸਤਿਕਾਰਯੋਗ ਹੁਣੇ ਹੁਣੇ ਜੱਗਾ ਜੀ ਅਗਲੇ ਪ੍ਰੋਗਰਾਮ ਜਾ ਰਹੇ ਹਨ, ਬੋਲ ਕੇ ਗਏ ਤੁਹਾਡੇ ਇਲਾਕੇ ਦੇ। ਆ ਯਾਰ ਬੰਦੇ ਇੱਧਰ ਹੋ ਜਾਓ, ਕੁਰਸੀਆਂ ਤੇ ਬੰਦੇ ਬੈਠੇ ਬਹੁਤ ਤੰਗ ਹੈ ਤੁਹਾਡੇ ਤੋਂ। ਜੱਗਾ ਜੀ, ਖਾਸ ਕਰਕੇ ਸੋਨੀ ਗਾਲਿਬ ਸਾਹਿਬ ਮੇਰੇ ਵੱਡੇ ਭਰਾ, ਬਹੁਤ ਸਤਿਕਾਰਯੋਗ ਕਾਕਾ ਗਰੇਵਾਲ ਸਾਹਿਬ ਔਰ ਨਵਦੀਪ ਜੀ ਸਾਡੇ ਬਲਾਕ ਦੇ ਪ੍ਰਧਾਨ, ਸ਼ਹਿਰੀ ਪ੍ਰਧਾਨ ਮੇਰੇ ਖਿਆਲ ਰਾਜੂ ਜੀ, ਅੱਛਾ, ਬਲਾਕ ਦੇ ਪ੍ਰਧਾਨ ਧਾਲੀਵਾਲ ਸਾਹਿਬ, ਬਲਾਕ ਦੇ ਪ੍ਰਧਾਨ ਸਾਡੇ ਧਾਲੀਵਾਲ ਸਾਹਿਬ ਔਰ ਅੱਜ ਦੇ ਜਿਨ੍ਹਾਂ ਨੇ ਪ੍ਰੋਗਰਾਮ ਕੀਤਾ ਹੈ, ਗੁਰਪ੍ਰੀਤ ਕੌਰ ਤਤਲਾ ਜੀ, ਤਤਲਾ ਜੀ ਦੀ ਧਰਮ ਪਤਨੀ, ਕਿਉਂਕਿ ਅਗਰ ਗੁਰਪ੍ਰੀਤ ਭੈਣ ਜੀ ਦਾ ਨਾਂ ਨਹੀਂ ਲਊਂਗਾ ਤਾਂ ਫਿਰ ਮੇਰੇ ਨੂੰ ਲੱਗਦਾ ਕਿ ਇਹ ਪ੍ਰੋਗਰਾਮ ਅਧੂਰਾ ਹੈ। ਸੋ ਮੈਂ ਇਹਨਾਂ ਦਾ ਪਰਿਵਾਰ ਦਾ ਔਰ ਇਹਨਾਂ ਦਾ ਬਹੁਤ ਰਿਣੀ ਹਾਂ। ਇੱਥੇ ਚੇਅਰਮੈਨ ਬਲਾਕ ਸੰਮਤੀ ਸ਼ਰਨਜੀਤ ਸਿੰਘ ਸ਼ਰਮਾ ਵੀ ਬੈਠੇ ਨੇ ਕਿ ਜਿਸ ਪ੍ਰਕਾਰ ਦਾ ਤੁਹਾਡਾ ਤੁਹਾਡੇ ਵਾਰਡ 'ਚ ਪਿਆਰ ਹੈ, ਮੈਨੂੰ ਪੂਰਨ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਕਾਂਗਰਸ ਪਾਰਟੀ ਨੂੰ ਇਸ ਵਾਰਡ ਦੇ ਵਿੱਚ ਔਰ ਜਗਰਾਉਂ ਸ਼ਹਿਰ ਦੇ ਵਿੱਚ, ਵਿੱਕੀ ਜੀ ਬੈਠੇ ਹੈ, ਹਲਵਾਨ ਜੀ, ਸਾਨੂੰ ਬਹੁਤ ਵੋਟਾਂ ਪੈਣ ਵਾਲੀਆਂ। ਮੈਂ ਤੁਹਾਡੇ ਨਾਲ ਦੋ ਚਾਰ ਮੁੱਦਿਆਂ ਤੇ ਗੱਲ ਕਰਨੀ ਚਾਹਣਾ ਹੈ। ਇੱਕ ਤਾਂ ਇਹ ਹੈ ਕਿ ਮੇਰਾ ਇੱਥੇ ਆਉਣ ਦਾ ਕਾਰਨ ਕੀ ਹੈ। ਭਾਈ ਜੀ, ਮੇਰੀ ਨਾ ਲੋਕਾਂ ਨਾਲ ਗੱਲ ਨਹੀਂ ਬਣਦੀ, ਗੁਰੂ ਵਿੱਚ ਬੰਦਾ ਕਰਾਓ, ਮੇਰੀ ਗੱਲ ਨਹੀਂ ਹੋਣੀ, ਤੁਸੀਂ ਇੱਧਰ ਆਓ।
ਫਿਰ ਮੇਰਾ ਇੱਥੇ ਆਉਣ ਦਾ ਕਾਰਨ ਕੀ ਸੀਗਾ? ਮੈਂ ਕਾਂਗਰਸ ਪਾਰਟੀ ਦਾ ਪੰਜਾਬ ਦਾ ਪ੍ਰਧਾਨ ਹਾਂ। ਮੈਂ ਗਿੱਦੜਬਾਹੇ ਤੋਂ ਤੀਜੀ ਵਾਰੀ ਦਾ ਐਮਐਲਏ ਹਾਂ। ਮੈਂ ਕੋਈ ਪਿਤਾ ਪੁਰਖੀ ਨਹੀਂਗਾ। ਮੇਰੀ ਮਾਤਾ ਦੀ ਮੌਤ ਹੋ ਗਈ ਸੀ ਜਦੋਂ ਮੈਂ 6 ਸਾਲ ਦਾ ਸੀ। ਫਿਰ ਮੇਰੇ ਪਿਤਾ ਦੀ ਮੌਤ ਹੋ ਗਈ ਜਦੋਂ ਮੈਂ 9 ਸਾਲ ਦਾ ਸੀ। ਮੈਂ ਨਾਨੀ ਦੇ ਘਰੇ ਰਹਿ ਕੇ ਪਲਿਆ। ਮੇਰਾ ਬਾਪ ਕੋਈ ਐਮਐਲਏ ਮੰਤਰੀ ਨਹੀਂ ਸੀਗਾ। ਮੈਂ ਦਰੀਆਂ ਵਿਛਾਇਆ ਕਰਦਾ ਸੀ, ਲੀਡਰਾਂ ਦੇ ਨਾਅਰੇ ਲਾਇਆ ਕਰਦਾ ਸੀ। ਮੈਨੂੰ ਲੀਡਰੀ ਦਾ ਸ਼ੌਕ ਸੀ ਸਕੂਲ ਤੋਂ, ਕਾਲਜ ਤੋਂ। ਇਹ ਮੈਨੂੰ ਗਿੱਦੜਬਾਹਾ ਦੀ ਟਿਕਟ ਦੇਤੀ। ਗਿੱਦੜਬਾਹਾ ਅੱਜ ਤੱਕ ਕਦੇ ਕਾਂਗਰਸ ਪਾਰਟੀ ਜਿੱਤੀ ਨਹੀਂ ਸੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਚੁਣਾਵ ਲੜਦੇ ਸੀ ਗਿੱਦੜਬਾਹਾ ਚੋਂ। ਫਿਰ ਪ੍ਰਕਾਸ਼ ਸਿੰਘ ਬਾਦਲ ਨਾਲ ਵਾਲੇ ਹਲਕੇ ਤੋਂ ਲੜਨ ਲੱਗ ਪਏ ਤੇ ਫਿਰ ਮਨਪ੍ਰੀਤ ਬਾਦਲ ਖਜ਼ਾਨਾ ਮੰਤਰੀ, ਉਹਨਾਂ ਦਾ ਭਤੀਜਾ ਲੜਦਾ ਸੀ ਤੇ ਮੈਨੂੰ ਟਿਕਟ ਦੇਤੀ ਕਿ ਰਾਜਾ ਯੂਥ ਕਾਂਗਰਸ ਦਾ ਜਨਰਲ ਸੈਕਟਰੀ, ਇਹਨੂੰ ਦੇ ਦਿਓ, ਆਪਾਂ ਨੂੰ ਕੀ ਹੈ, ਇਹ ਤਾਂ ਹਾਰੀ ਸੀਗਾ, ਚੱਲ ਇਹਦਾ ਜੀ ਸਰਸਾ ਹੋ ਜਾਊਗਾ, ਮੇਰਾ ਮਨ ਖੁਸ਼ ਹੋ ਜਾਊਗਾ। ਲੇਕਿਨ ਬਾਬੇ ਨਾਨਕ ਨੂੰ ਕੁਝ ਹੋਰ ਮਨਜ਼ੂਰ ਸੀ। ਕਰੇ ਕਰਾਵੇ ਆਪੇ ਆਪ ਦੇ ਰਾਜੇ ਵੜਿੰਗ ਨੇ ਪਹਿਲਾਂ ਮਨਪ੍ਰੀਤ ਸਿੰਘ ਬਾਦਲ ਨੂੰ 47 ਸਾਲਾਂ ਬਾਅਦ ਕਾਂਗਰਸ ਦਾ ਝੰਡਾ ਗਿੱਦੜਬਾਹੇ ਤੇ ਗੱਡਤਾ ਤੇ ਖਜ਼ਾਨਾ ਮੰਤਰੀ ਜਿਹੜਾ ਕਦੇ ਨਹੀਂ ਹਾਰਿਆ ਸੀ, ਉਹ ਹਾਰਿਆ। ਐਤਕੀ ਤੀਜੀ ਵਾਰੀ ਜਦੋਂ ਪੰਜਾਬ ਦੇ ਸਾਰੇ ਮੁੱਖ ਮੰਤਰੀ ਹਾਰ ਗਏ, ਕੈਪਟਨ ਅਮਰਿੰਦਰ ਸਿੰਘ ਹਾਰ ਗਿਆ, ਪ੍ਰਕਾਸ਼ ਸਿੰਘ ਬਾਦਲ ਹਾਰ ਗਿਆ, ਸੁਖਬੀਰ ਬਾਦਲ ਹਾਰ ਗਿਆ, ਸਾਡੇ ਚੰਨੀ ਸਾਹਿਬ ਵੀ ਹਾਰ ਗਏ, ਪਰ ਰਾਜੇ ਵੜਿੰਗ ਨੂੰ ਦੁਬਾਰੇ ਫੇਰ ਤੀਜੀ ਵਾਰੀ ਲਗਾਤਾਰ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕੀਤਾ ਗਿੱਦੜਬਾਹੇ ਦੇ ਲੋਕਾਂ ਨੇ। ਕਿਉਂ? ਤਿੰਨ ਵਾਰੀ ਅਗਰ ਤਤਲਾ ਜਿੱਤਦਾ ਹੈ, ਜੇ ਇੰਨੇ ਬੰਦੇ ਤਤਲੇ ਦੇ ਮਗਰ ਹੈ ਮੇਰੇ ਭਰਾ ਦੇ, ਤਾਂ ਫੇਰ ਮੈਨੂੰ ਲੱਗਦਾ ਤਤਲੇ ਮੇਰੇ ਭਰਾ ਦੇ ਵਿੱਚ ਨੇ, ਮੇਰੀ ਭੈਣ ਦੇ ਵਿੱਚ ਕੋਈ ਨਾ ਕੋਈ ਖਾਸੀਅਤ ਜ਼ਰੂਰ ਹੋਏਗੀ, ਕੋਈ ਨਾ ਕੋਈ ਚੰਗੀ ਗੱਲ ਹੋਏਗੀ। ਇਹਦੇ ਤੋਂ ਤੁਸੀਂ ਮੇਰਾ ਅੰਦਾਜ਼ਾ ਲਾ ਸਕਦੇ ਹੋ ਕਿ ਬੰਦਾ ਕਿਹੋ ਜਿਹਾ ਹੈ। ਦੂਜੀ ਗੱਲ, ਜੇ ਮੇਰੇ ਬਾਰੇ ਪੁੱਛਣਾ ਹੈ, ਮੈਂ ਥੋੜਾ ਜਿਹਾ ਚਿਰ ਬੱਸਾਂ ਦਾ ਮੰਤਰੀ ਬਣਿਆ, ਬੱਸਾਂ ਦਾ। ਕਿਸੇ ਬੱਸ ਦੇ ਡਰਾਈਵਰ ਨੂੰ, ਜਿਹੜੀ ਸਰਕਾਰੀ ਬੱਸ ਹੈ, ਤੇ ਕਿਸੇ ਬੱਸ ਦੇ ਕੰਡਕਟਰ ਨੂੰ ਮੈਂ ਚੈਲੰਜ ਕਰਕੇ ਕਹਿਣਾ, ਤੇ ਤੁਸੀਂ ਪੁੱਛ ਲਿਓ ਕਿ ਰਾਜਾ ਵੜਿੰਗ ਕਿਹੋ ਜਿਹਾ ਹੈ, ਉਹ ਕਹਿਣਗੇ ਅੱਜ ਤੱਕ ਅਸੀਂ ਇਹੋ ਜਿਹਾ ਕੋਈ ਮੰਤਰੀ, ਟਰਾਂਸਪੋਰਟ ਮੰਤਰੀ ਜ਼ਿੰਦਗੀ 'ਚ ਨਹੀਂ ਵੇਖਿਆ ਜਿਹੋ ਜਿਹਾ ਰਾਜਾ ਵੜਿੰਗ ਹੈ। ਆਦਮੀ ਪਾਰਟੀ ਦੀ ਰੋਟੀ ਪਕਾਉਣੀ ਹੈ, ਲੇਟ ਹੋ ਗਈਆਂ ਵਿਚਾਰੀਆਂ ਬੇਬੇ। ਅਗਲਾ ਕਹਿੰਦਾ, ਭਾਈ ਹਜੇ ਪਤਾ ਨਹੀਂ 10 ਮਿੰਟ ਹੋਰ। ਆਮ ਆਦਮੀ ਪਾਰਟੀ ਨੇ ਬੜੇ ਵਾਅਦੇ ਕੀਤੇ ਸਨ ਤੁਹਾਡੇ ਲੋਕਾਂ ਨਾਲ। ਤੁਹਾਨੂੰ ਲੱਗਦਾ ਸੀ ਗਰੀਬਾਂ ਨੂੰ ਕਿ ਸਾਡਾ ਜੀਵਨ ਬਦਲ ਜਾਏਗਾ। ਹਾਂ, ਤੁਹਾਡਾ ਜੀਵਨ ਤਾਂ ਨਹੀਂ ਬਦਲਿਆ, ਬੀਬੀ ਮਾਣੂਕੇ ਦਾ ਜੀਵਨ ਜ਼ਰੂਰ ਬਦਲ ਗਿਆ ਹੈ। ਤੁਹਾਡੇ ਜੀਵਨ 'ਚ ਕੋਈ ਤਬਦੀਲੀ ਨਹੀਂ ਆਈ। ਜਿਹੜਾ ਭੁੱਖਾ ਮਰ ਰਿਹਾ ਸੀ, ਉਹ ਅੱਜ ਵੀ ਭੁੱਖਾ ਮਰ ਰਿਹਾ ਹੈ। ਜਿਹੜਾ ਦਿਹਾੜੀ ਜਾ ਰਿਹਾ ਸੀ, ਉਹ ਅੱਜ ਵੀ ਦਿਹਾੜੀ ਜਾ ਰਿਹਾ ਹੈ। ਜਿਹੜਾ 500 ਰੁਪਇਆ ਬਣਾ ਰਿਹਾ ਸੀ, ਉਹ ਅੱਜ ਵੀ 500 ਰੁਪਇਆ ਬਣਾ ਰਿਹਾ ਹੈ। ਜਿਹੜਾ ਬਿਮਾਰ ਸੀ, ਉਹ ਅੱਜ ਵੀ ਬਿਮਾਰ ਪਿਆ ਹੈ। ਜਿਹੜਾ ਇਲਾਜ ਵੱਲੋਂ ਇਲਾਜ ਨਹੀਂ ਕਰਾ ਸਕਦਾ ਸੀ, ਅੱਜ ਵੀ ਉਹ ਇਲਾਜ ਨਹੀਂ ਕਰਾ ਸਕਦਾ। ਕੋਈ ਤਬਦੀਲੀ ਨਹੀਂ ਆਈ। ਲੋਕਾਂ ਨੂੰ ਬੇਵਕੂਫ ਬਣਾਇਆ, 1000 ਰੁਪਇਆ ਦਿਆਂਗੇ, ਫਲਾਂ ਦਿਆਂਗੇ। ਲੋਕਾਂ ਨੇ ਇਹਨਾਂ ਦੇ ਝਾਂਸੇ ਚ ਆ ਕੇ ਵੋਟਾਂ ਪਾਤੀਆਂ। ਅੱਜ ਆਮ ਆਦਮੀ ਪਾਰਟੀ ਨੇ ਸਾਡੇ ਪੰਜਾਬ ਦਾ ਮਾੜਾ ਹਾਲ ਕਰਤਾ।
ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਬਜ਼ੁਰਗ, ਪਿਆਰੇ ਬੱਚੇ, ਇੱਥੋਂ ਦੇ ਸੀਨੀਅਰ ਕਾਂਗਰਸੀ ਨੇਤਾ ਤੇ ਸਾਡੀ ਭੈਣ ਗੁਰਪ੍ਰੀਤ ਤਤਲਾ ਜੀ ਤੇ ਸਾਡੇ ਜਿਹੜੇ ਮੇਰਾ ਭਰਾ ਹੀ ਆ, ਸਾਡਾ ਮੰਡੀ ਮੁੰਡੀ ਬਹੁਤ ਪੁਰਾਣਾ ਲੈਣ ਦੇਣ ਚੱਲਦਾ। ਜਾਨਵਰਾਂ ਤੋਂ ਸਟਾਰਟ ਹੋਇਆ, ਘੋੜਿਆਂ ਘਾੜਾਂ ਤੋਂ ਅਸੀਂ ਇਕੱਠੇ ਹੀ ਫਿਰਦੇ ਰਹੇ ਆ। ਤੇ ਸਾਡੀ ਰੋਟੀ ਵੀ ਅੱਜ ਵੀ ਸਾਡੀ ਭੈਣ ਆ ਨਾ, ਵੜਿੰਗ ਸਾਹਿਬ, ਚਾਹੇ 15 ਬੰਦੇ, ਚਾਹੇ 20 ਬੰਦੇ ਆ, ਅੱਜ ਦੇ ਨਹੀਂ ਜੀ। ਪਤਾ ਨਹੀਂ ਕਿੰਨੇ ਕੁ ਗਾਲਾਂ ਬਾਅਦ ਚ ਪੈਂਦਾ, ਕਹਿੰਦਾ ਨਹੀਂ ਲੱਗਦਾ ਕੱਢਦੇ ਸਾਡੀ ਕੁੜੀ। ਜਾਣੀ ਚਾਹੇ 20 ਬੰਦੇ ਆ ਜੀ, ਸਾਡੀ ਰੋਟੀ ਪਾਣੀ ਇੱਥੇ ਹੀ ਹੁੰਦਾ, ਚਾਹੇ 4 ਦਿਨ ਰਹੀਏ, ਚਾਹੇ 3 ਦਿਨ ਰਹੀਏ।
ਜ਼ਿਆਦਾ ਪਿੱਛੇ ਹੋ ਜਾਓ।
ਤੇ ਸਾਰਿਆਂ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਵਾਰਡ ਨੰਬਰ 1 ਦੇ ਵਿੱਚ ਗੁਰੂ ਮਹਾਰਾਜ ਜੀ ਦੀ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੜਿੰਗ ਸਾਹਿਬ, ਜਦੋਂ ਮੈਂ ਜਗਰਾਉਂ ਦੇ ਵਿੱਚ ਆਇਆ ਤਾਂ ਇਸੇ ਵਾਰਡ ਦੇ ਵਿੱਚ ਇੰਨਾ ਹੀ ਇਕੱਠ ਸੀ, ਪਰ ਤੁਹਾਡੇ ਵੇਲੇ ਤਾਂ ਉਹਨਾਂ ਨੇ ਤਹਿ ਹੀ ਤੋੜਤੀ। ਆਪਣੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਕਾਂਗਰਸ ਕਮੇਟੀ ਪੰਜਾਬ ਦੇ ਪ੍ਰਧਾਨ, ਪਹਿਲਾਂ ਹਿੰਦੁਸਤਾਨ ਦੇ ਰਹਿ ਚੁੱਕੇ ਤੇ ਲੋਕ ਸਭਾ ਲੁਧਿਆਣਾ ਤੋਂ ਕਾਂਗਰਸ ਪੰਜੇ ਵਾਲੇ ਉਮੀਦਵਾਰ ਰਾਜਾ ਵੜਿੰਗ ਜੀ ਆਏ ਆ। ਮੈਂ ਉਹਨਾਂ ਨੂੰ ਆਪਣੇ ਵੱਲੋਂ ਤੇ ਸਾਡੇ ਕੌਂਸਲਰ ਸਾਹਿਬਾਨ ਸਾਡੀ ਭੈਣ ਵੱਲੋਂ, ਸਾਰਿਆਂ ਵੱਲੋਂ ਜੀ ਆਇਆਂ ਕਹਿਣਾ, ਕਿਉਂਕਿ ਪਹਿਲਾਂ ਹੀ ਇੱਕ ਨਾ ਪੁਰਾਣੇ ਅੱਗੇ ਕਹਿੰਦੇ, ਬੀਬੀ, ਇਹ ਜਿਹੜਾ ਜਾਂਦਾ ਨੂੰ ਸਤਿ ਸ੍ਰੀ ਅਕਾਲ ਕਾਹਤੇ ਬੁਲਾਉਂਦੇ ਆ? ਕਹਿੰਦੇ ਜੀ ਨੰਬਰਦਾਰ ਆ। ਤਾਂ ਬੁਲਾਉਂਦੇ ਆ? ਅੱਛਾ, ਹਾਂ। ਕਹਿੰਦੇ ਫੇਰ ਬੇਬੇ ਜੇ ਇਹ ਮਰ ਗਿਆ, ਫੇਰ ਤਾਂ ਤੇਰਾ ਪੁੱਤ ਬਣੂਗਾ। ਬੇਬੇ ਜੇ ਇਹਦਾ ਪੁੱਤ ਬਣ ਗਿਆ, ਫੇਰ ਉਹਦਾ ਪੁੱਤ ਬਣੂਗਾ। ਉਹ ਕਹਿੰਦੀ, ਬੇਬੇ, ਪੁੱਤਰਾ ਤੇਰੀ ਵਾਰੀ ਨਹੀਂ ਆਉਂਦੀ, ਚਾਹੇ ਸਾਰਾ ਪਿੰਡ ਮਰ ਜੇ। ਇਹਦਾ ਪਤੰਦਰ ਉਹੀ ਦੇ ਗਿਆ ਆਪਣੀ ਵਾਰੀ। ਛੱਡ ਹੀ ਗਿਆ, ਮੈਦਾਨ ਹੀ ਛੱਡ ਗਿਆ, ਜਾ ਕੇ ਭਾਜਪਾ 'ਚ ਚਲੇ ਗਿਆ। ਤੇ ਹੁਣ ਜਿਹੜੀ ਵਾਰੀ ਆ, ਉਹ ਸਾਡੇ ਛੋਟੇ ਭਰਾ, ਇਹਨਾਂ ਦਾ ਛੋਟਾ ਹੀ, ਅੱਜ ਪਤਾ ਲੱਗਾ ਉਮਰ ਦਾ ਬਹੁਤ ਫਰਕ ਆ। ਉਹ ਬੀਬੀ ਜਿਹੜੀ ਕਦੇ ਵਿਧਾਨ ਸਭਾ 'ਚ ਕਹਿੰਦੀ ਸੀ, ਮੇਰੇ ਕੋਲੇ ਗੱਡੀ ਹੈ ਨਹੀਂ। ਉਹ ਬੀਬੀ ਜਿਹੜੀ ਜਦੋਂ ਅਸੀਂ ਇਹਨਾਂ ਨੂੰ, ਰਾਜਾ ਜੀ ਸੀਗੇ ਟਰਾਂਸਪੋਰਟ ਮਿਨਿਸਟਰ, ਮੰਤਰੀ ਕਹਿੰਦੇ ਜਿਹਨੂੰ ਆਪਾਂ, ਵਜ਼ੀਰ ਸਾਹਿਬ ਸੀਗੇ ਇਹ, ਹੋਰ ਵੀ ਵਜ਼ੀਰਾਂ ਨੂੰ ਅਸੀਂ ਆਪਣੇ ਇਲਾਕੇ ਖਾਤਰ ਕੁਛ ਨਾ ਕੁਛ ਮੰਗਦੇ ਸੀ ਵੀ ਸਾਡੇ ਹਸਪਤਾਲ ਖੋਲ੍ਹ ਦਿਓ, ਸਾਡੇ ਕੋਈ ਕਾਲਜ ਖੋਲ੍ਹ ਦਿਓ, ਸਾਡੇ ਵਿੱਚ ਆਹ ਡਿਵੈਲਪਮੈਂਟ ਦੀ ਘਾਟ ਆ। ਤੇ ਇਹ ਬੀਬੀ ਆਪਦੀ ਖਾਤਰ ਹੀ ਮੰਗਦੀ ਹੁੰਦੀ ਸੀ। ਅੱਗੇ ਕਿੰਨੀ ਵੀਡੀਓ ਇਹਨਾਂ ਦੀ ਵਾਇਰਲ ਹੋਈ ਆ, ਕਹਿੰਦੀ ਜੀ ਮੇਰੀ ਪੁਰਾਣੀ ਗੱਡੀ ਆ, ਨਵੀਂ ਲੈ ਦਿਓ। ਤੁਸੀਂ ਜਗਰਾਉਂ ਵਾਲਿਆਂ ਨੇ ਪਤੰਦਰੋ ਇੰਨਾ ਖਵਾਤਾ, ਹੁਣ ਤਾਂ ਪੁਰਾਣੀ ਨਵੀਂ 'ਚ ਵੀ ਨਹੀਂ ਬੈਠਾ ਜਾਂਦਾ, ਕਿਉਂਕਿ ਰੇਤਾ ਉਹ ਖਾ ਗਈ। ਤੇ ਸੀਤਾਰਾਮ ਤੋਂ ਕਮਿਸ਼ਨ ਉਹਦੇ ਘਰ ਵਾਲਾ ਜਿਹੜਾ ਕਹਿੰਦੇ ਪ੍ਰੋਫੈਸਰ ਆ। ਵੀ ਇੱਕ ਗੱਲ ਮੈਂ ਜ਼ਰੂਰ ਕਰਨੀ ਆ, ਕਿਉਂਕਿ ਕੁੱਤਿਆਂ ਬਿੱਲਿਆਂ ਦੀ ਯਾਰੀ ਆ ਸਾਡੀ, ਉਹਨਾਂ ਦੀ ਨਾ ਗੱਲ ਕਰੀਏ ਤੇ ਸਵਾਦ ਜਿਹਾ ਨਹੀਂ ਆਉਂਦਾ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸ਼ੇਰੂ ਆਪਾਂ ਕਿਹਦਾ ਨਾਂ ਰੱਖਦੇ ਆ? ਤਤਲਾ ਸਾਹਿਬ ਦੇ ਕੁੱਤੇ ਦਾ ਨਾਂ, ਇਹਦੇ ਬੇਟੇ ਦਾ ਨਾਂ। ਤੇ ਜੇ ਕੋਈ ਪ੍ਰੋਫੈਸਰ ਰੱਖ ਲੈਂਦਾ ਜੀ, ਪ੍ਰੋਫੈਸਰ ਨਹੀਂ ਬਣਦਾ। ਇਸ ਤੋਂ ਵੱਧ ਮੈਂ ਕੁਝ ਨਹੀਂ ਕਹਿਣਾ। ਉਹੀ ਰੱਖ ਲੈਂਦੇ ਆ, ਸਾਡੇ ਕਈ ਡੀਸੀ ਆ, ਕਈ ਜੱਜ ਬਣੇ ਫਿਰਦੇ ਆ। ਪਰ ਆਪਾਂ ਹੁਣ ਬਾਹਲਾ ਲੰਬਾ ਨਹੀਂ ਕਰਨਾ, ਦੋ ਹੀ ਗੱਲਾਂ। ਇੱਕ ਤਾਂ ਚਲੋ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਦੂਜਾ ਜਿਹੜਾ ਆਪਾਂ ਕਾਂਗਰਸ ਪੰਜੇ ਵੱਲੋਂ ਜਿਹਨੂੰ ਆਪਾਂ ਵੋਟਾਂ ਪਾ ਕੇ ਜਿਤਾਉਂਦੇ ਰਹੇ ਆ, ਰਵਨੀਤ ਸਿੰਘ ਬਿੱਟੂ, ਜਿਹਦੀ ਆਪਦੀ ਕੋਈ ਮਿਹਨਤ ਨਹੀਂ ਸੀ, ਜਿਹਨੂੰ ਕੋਈ ਜਾਣਦਾ ਹੀ ਨਹੀਂ ਸੀ, ਸਿਰਫ ਇਹ ਸੀ ਕਿ ਇਹ ਸਰਦਾਰ ਬੇਅੰਤ ਸਿੰਘ ਦਾ ਪੁੱਤ ਆ।